ਇਹ ਤਾਕਤ ਵੀ ਰੱਬ ਸਿਰਫ ਕੁੜੀਆਂ ਨੂੰ ਦਿੰਦਾ ਹੈ ਕਿ ਛੋਟੀ ਜੀ ਉਮਰ ਦੇ ਵਿੱਚ ਹੀ ਉਹ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭ ਲੈਂਦੀ ਹੈ ਕਦੋਂ ਉਹ ਆਪਣੇ ਨਿੱਕੇ ਭੈਣ ਭਰਾਵਾਂ ਦੀ ਮਾਂ ਬਣ ਜਾਂਦੀ ਹੈ ਤੇ ਕਦੋਂ ਉਹ ਆਪਣੇ ਪਰਿਵਾਰ ਦਾ ਸਭ ਕੁਝ ਬਣ ਜਾਂਦੀ ਹੈ ਇਹ ਕਹਾਣੀ ਹੈ ਇਸ ਕੁੜੀ ਦੀ ਜਿਹਦਾ ਨਾਂ ਹੈ ਨਵਦੀਪ ਤੇ ਇਹ ਫਰੀਦਕੋਟ ਦੀ ਰਹਿਣ ਵਾਲੀ ਹੈ ਨਿੱਕੀ ਉਮਰ ਦੇ ਵਿੱਚ ਇਸ ਦੀ ਮਾਤਾ ਦੀ ਡੈਥ ਹੋ ਜਾਂਦੀ ਹੈ ਤਾਂ ਸ਼ੂਗਰ ਕਰਕੇ ਇਸ ਦਾ ਪਿਤਾ ਆੰਗਹੀਣ ਹੋ ਜਾਂਦਾ ਉਸ ਦੀ ਲਤ ਕੱਟਣੀ ਪੈਂਦੀ ਹੈ ਘਰ ਦੀਆਂ ਜ਼ਿੰਮੇਵਾਰੀਆਂ ਇਸ ਤੇ ਆ ਪੈਂਦੀਆਂ ਤੇ ਫਿਰ ਇਹ ਵੱਡੀਆਂ-ਵੱਡੀਆਂ ਕੰਪਨੀਆਂ ਦੇ ਵਿੱਚ ਜਿਵੇਂ ਕਿ ਕੈਨੇਡੀਅਨ ਪੀਜ਼ਾ ਜਾਂ ਹੋਰ ਵੀ ਵੱਡੀਆਂ ਕੰਪਨੀਆਂ ਦੇ ਵਿੱਚ ਆਸਟ੍ਰੇਲੀਅਨ ਪੀਜ਼ਾ ਉਹਨਾਂ ਦੇ ਵਿੱਚ ਸ਼ੈਫ ਦੀ ਨੌਕਰੀ ਕਰਨ ਲੱਗ ਜਾਂਦੀ ਹੈ ਪਰ ਉਹ ਸ਼ੈਫ ਦੀ ਨੌਕਰੀ ਤਾਂ ਨਹੀਂ ਮਿਲਦੀ ਇਹ ਇਸ ਨੂੰ ਬਹੁਤ ਛੋਟੀ ਤਨਖਾਹ ਤੇ ਇੱਕ ਅਸਿਸਟੈਂਟ ਦਾ ਕੰਮ ਦਿੱਤਾ ਜਾਂਦਾ ਪਰ ਫਿਰ ਵੀ ਕਰਦੀਆਂ ਜ਼ਿੰਮੇਵਾਰੀਆਂ ਵੱਡੀਆਂ ਹੋਣ ਕਰਕੇ ਬੋਝ ਜ਼ਿਆਦਾ ਹੋਣ ਕਰਕੇ ਇਹ ਕੁੜੀ ਫਿਰ ਇਹ ਕਰਦੀ ਹੈ ਕਿ ਉਹ ਆਪਣਾ ਸਾਰਾ ਕੰਮ ਹੈ ਜਿਹੜਾ ਆਪ ਕਰਨ ਦਾ ਠਣ ਲੈਂਦੀ ਹੈ ਤੇ ਐਡਾ ਕਿ ਸੈਟਅਪ ਸ਼ੁਰੂ ਕਰ ਲੈਂਦੀ ਹੈ ਉਧਾਰੇ ਪੈਸੇ ਫੜ ਕੇ ਕਿ ਕਦੋਂ ਇਹ ਕੁੜੀ ਇੱਕ ਬਿਜ਼ਨਸ ਵੂਮੈਨ ਬਣ ਜਾਂਦੀ ਹੈ ਤੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਸੁਣਾਉਣੀ ਹੈ ਤੁਹਾਨੂੰ ਪੂਰੀ ਕਹਾਣੀ ਕਿ ਕੁੜੀ ਨੇ ਕਿਵੇਂ ਹੌਸਲਾ ਕਰਕੇ ਆਪਣਾ ਪਰਿਵਾਰ ਆਪਣੇ ਭੈਣਾ ਭਰਾਵਾਂ ਦਾ ਮਦਦ ਕਰ ਰਹੀ ਹੈ ਤੇ ਆਪਣੇ ਵੀ ਜ਼ਿੰਦਗੀ ਨੂੰ ਬਿਹਤਰ ਬਣਾ ਰਹੀ ਹੈ ਇਸ ਵੀਡੀਓ ਨੂੰ ਦੇਖਣ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਜਰੂਰ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਕੁੜੀ ਦੇ ਹੌਸਲੇ ਫੁਜਾਈ ਲਈ ਇਹ ਮੇਰੇ ਕਰਦੀਆਂ ਮਜਬੂਰੀਆਂ ਖਿੱਚ ਕੇ ਲੈ ਆਈਆਂ ਇਸ ਗੀਜ ਨਾਲ ਸਵਾਲ ਮੇਰੇ ਮਮਾ ਮਦਰ ਦੀ ਡੈਥ ਹੋਈ ਹੈ ਇਹ ਪਪਾ ਜੀ ਸ਼ੂਗਰ ਕਾਫੀ ਸੀ ਇਹ ਤਾਂ ਕਰਕੇ ਨਾਲੇ ਲੱਤ ਕੱਟਣੀ ਪਈ ਉਹਨਾਂ ਦੀਆਂ ਦਵਾਈਆਂ ਕਰਦੀਆਂ ਹਰ ਇੱਕ ਚੀਜ਼ਾਂ ਆਗੇ ਘਰ ਦੇ ਵਿੱਚ ਬਹੁਤ ਪ੍ਰੋਬਲਮਾਂ ਹੋ ਗਈਆਂ ਸੀ ਇਸੇ ਕਰਕੇ ਮੈਂ ਛੋਟਾ ਜਿਹਾ ਸੈਟਅਪ ਕੀਤਾ ਉਹ ਵੀ ਕਿਸੇ ਤੋਂ ਉਧਾਰ ਦਾ ਸੇ ਚੱਕ ਕੇ ਹੂੰ ਤੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕੰਮ ਤੁਸੀਂ ਸਿੱਖਿਆ ਇਹ ਕੰਮ ਹਾਂਜੀ ਮੈਂ ਇਹ ਕੰਮ ਪਹਿਲਾਂ ਕੈਨੇਡੀਅਨ ਵੀਜ਼ਾ ਦੇ ਕੀਤਾ ਸੀ ਆਸਟ੍ਰੇਲੀਅਨ ਵੀਜ਼ਾ ਤੇ ਚ ਆਇਆ ਤੇ ਹਾਂ ਉਹ ਕੁਝ ਐਕਸਪੀਰੀਅੰਸ ਲੈ ਲਓ ਕਿੱਥੇ ਕਿੱਥੇ ਸੀਗੇ ਇਹ ਇਹ ਇੱਥੇ ਫ੍ਰੀਕੋਡੀ ਸੀ ਹਾਂਜੀ ਲੋਕਲ ਫ੍ਰੀਕੋਡੀ ਅੱਛਾ ਮਤਲਬ ਜਿਹੜੇ ਲੋਕਲ ਇਥੇ ਬ੍ਰਾਂਡ ਸੀਗੇ ਉੱਥੋਂ ਪਹਿਲਾਂ ਤੁਸੀਂ ਸਿੱਖਿਆ ਹਾਂਜੀ ਹਾਂਜੀ ਇਹਦੀ ਪੜ੍ਹਾਈ ਵੀ ਕੀਤੀ ਤੁਸੀਂ ਮੈਂ ਇਹਨਾਂ ਪੜ੍ਹਾਈ ਤਾਂ ਨਹੀਂ ਦੀਏ ਬਸ ਪੜ੍ਹਾਈ ਕਰਨ ਦਾ ਟਾਈਮ ਹੀ ਨਹੀਂ ਮੈਨੂੰ ਮਿਲਿਆ ਜੀ ਕਰਦਿਆਂ ਪ੍ਰੋਬਲਮਸ ਇੰਨੇ ਹੋ ਗਿਆ ਸੀ ਮਤਲਬ ਘਰ ਦੀਆਂ ਪ੍ਰੋਬਲਮ ਤੋਂਰ ਕਰਕੇ ਵੀ ਤੁਸੀਂ ਪੜ੍ਹਾਈ ਛੱਡ ਕੇ ਆਪਦੇ ਕੰਮ ਸਿੱਖਣ ਚਲੇ ਗਏ ਸੀ ਨਾਲੇ ਨਾਲੇ ਘਰਦਿਆਂ ਦਾ ਸਾਥ ਹੋ ਜਾਂਦਾ ਤੇ ਹਾਂਜੀ ਉਹਦੇ ਨਾਲ ਕੰਮ ਸਿੱਖਦੇ ਰਹੇ ਫਿਰ ਅਚਾਨਕ ਕਿਵੇਂ ਆਇਆ ਵੀ ਮੈਂ ਆਪਦਾ ਹੀ ਕਰਾਂਗਾ ਸਰ ਐਦਾਂ ਸੀਗਾ ਮੈਂ ਆਪਾਂ ਹੋਰ ਕਿਤੇ ਕੰਮ ਕਰਦੇ ਆਂ ਜੀ ਕਿ ਇਹ ਅਗਲਾ ਦੀ ਸੈਲਰੀ ਘਟ ਜਾਂਦਾ ਸੀ ਜਿਸ ਕਰਕੇ ਮੇਰਾ ਗੁਜ਼ਾਰਾ ਨਹੀਂ ਹੋ ਪਾਰਿਆ ਸੀ ਫਿਰ ਮੈਂ ਸੋਚਿਆ ਕਿ ਮੈਂ ਕਿਉਂ ਨਾ ਵੀ ਮੈਨੂੰ ਕੰਮ ਆਂਦਾ ਹੀ ਆ ਚਾਰ ਪੰਜ ਸਾਲ ਦਾ ਐਕਸਪੀਰੀਅੰਸ ਹੈ ਵੀ ਮੈਂ ਆਪਣਾ ਖੁਦ ਹੀ ਕਿਉਂ ਨਾ ਕਰਾਂ ਜੋ ਮੇਰੇ ਕੋਲ ਖੁਦ ਦਾ ਆਪਦਾ ਟੇਸਟ ਹੈਗਾ ਇਹ ਕਿਉਂਕਿ ਜਿਹੜੇ ਮੇਰੇ ਸੌਸਸ ਹੈ ਡੋ ਵਗੈਰਾ ਇਹ ਸਭ ਮੈਂ ਆਪਣਾ ਖੁਦ ਦਾ ਰੈਡੀ ਕੀਤਾ ਹੋਇਆ ਹੈ ਅੱਛਾ ਸਾਰੇ ਆਪ ਦੇ ਬਣਾਉਂਦੇ ਹਾਂ ਹਾਂਜੀ ਹਾਂਜੀ ਆਵਦੇ ਹਾਂ ਅਸੀਂ ਵੀ ਇਹਨਾਂ ਦੇ ਸੈਂਡਵਿਚ ਖਾਦੇ ਆ ਤੇ ਉਹਨਾਂ ਦਾ ਵੀ ਟੇਸਟ ਬਿਲਕੁਲ ਡਿਫਰੈਂਟ ਸਿਗਾ ਤੇ ਵੀ ਯੂਨੀਕ ਟੇਸਟ ਸੀਗਾ ਹਾਂਜੀ ਤੁਹਾਨੂੰ ਸੇਮ ਇਹ ਸੈਟਅਪ ਛੋਟਾ ਮੇਰਾ ਬਟ ਤੁਹਾਨੂੰ ਟੇਸਟ ਬਿਲਕੁਲ ਕਾਫਿਆ ਦੇਵਾਂਗੇ ਹੀ ਮਿਲੇਗਾ ਜਿੱਦਾਂ ਕਿ ਚੰਡੀਗੜ੍ਹ ਦੇ ਵਿੱਚ ਵੱਡੇ ਸ਼ਹਿਰਾਂ 'ਚ ਟੇਸਟ ਮੱਦਾ ਸੇਮ ਉਦਾਂ ਹੀ ਮਿਲੇਗਾ ਗੁੜੀਏ ਜਦੋਂ ਆਪਾਂ ਕੰਮ ਕਰਦੇ ਆ ਹਨਾ ਵੀ ਪਰਿਵਾਰ ਦੀਆਂ ਮਜਬੂਰੀਆਂ ਆ ਜਾਂਦੀਆਂ ਕੁੜੀ ਲਈ ਕੰਮ ਕਰਨ ਦਾ ਸੌਖਾ ਨਹੀਂ ਹੁੰਦਾ ਨਹੀਂ ਜੀ ਤੇ ਪੂਰੀ ਜ਼ਿੰਦਗੀ ਜਦੋਂ ਜੇ ਕੁੜੀ ਕੰਮ ਕਰਦੀ ਹੈ ਤਾਂ ਵੀ ਉਹਨੂੰ ਮੁਸ਼ਕਲ ਹੈ ਜੇ ਕੁੜੀ ਕੰਮ ਨਹੀਂ ਕਰਦੀ ਤਾਂ ਵੀ ਮੁਸ਼ਕਲ ਹੈ ਫਿਰ ਮੁਸ਼ਕਲਾਂ ਕੀ ਕੀ ਆਈਆਂ ਸਰ ਮੈਨੂੰ ਮੁਸ਼ਕਿਲਾਂ ਇਹ ਆਈਆਂ ਸੀਆਂ ਵੀ ਮੈਨੂੰ ਜਦੋਂ ਓਵਨ ਪੂਰੀ ਹੀਟ ਵਾਲਾ ਕੰਮ ਹੈ ਨਾ ਜਿਹੇ ਜੀਜ਼ਾ ਜਿੱਥੇ ਬੰਦਾ ਵੀ ਅੱਲਾਹ ਕਹਿ ਦਿੰਦਾ ਕਿ ਕੁੜੀ ਐ ਤੂੰ ਤੂੰ ਇਹ ਕਿੱਥੋਂ ਕਰ ਲਵੇਂਗੀ ਪਰ ਮੈਂ ਮੈਨੂੰ ਫਿਰ ਇੱਕ ਐਦਾ ਸੀਗਾ ਕਿ ਮੈਨੂੰ ਸੈਲਰੀ ਵੀ ਬਹੁਤ ਘੱਟ ਮਿਲਦੀ ਪਈ ਸੀਗੀ ਅੱਲਾ ਮੈਂ ਆਪਣੇ ਘਰ ਦਾ ਕੰਮ ਕਰਕੇ ਜਾਣਾ ਪਾਪਾ ਨੂੰ ਸੰਭਾਲਣਾ ਫਿਰ ਮੈਂ ਉੱਥੇ ਜਾ ਕੇ ਜੌਬ ਕਰਨੀ ਉੱਥੇ ਮੈਨੂੰ 10-11 ਵਜ ਜਾਂਦੇ ਹੀ ਫਿਰ ਦੁਬਾਰਾ ਘਰੇ ਆ ਕੇ ਕੰਮ ਕਰਨਾ ਬਹੁਤ ਹੀ ਪ੍ਰੋਬਲਮਸ ਮੈਨੂੰ ਆ ਜਾਂਦੀਆਂ ਸੀ ਹੂੰ ਕੁੜੀ ਨੂੰ ਨਾ ਸਾਡੀਆਂ ਜਿੰਨੀਆਂ ਵੀ ਇੰਟਰਵਿਊ ਹੁੰਦੀਆਂ ਜਿਹੜੀਆਂ ਕੰਮ ਕੰਮ ਕਰਨ ਵਾਲੀਆਂ ਕੁੜੀਆਂ ਨੇ ਉਹਦੇ ਨਾਲ ਅਕਸਰ ਹੀ ਮੇਰੇ ਇਹ ਸਵਾਲ ਸਾਰਿਆਂ ਨੂੰ ਕਾਮਨ ਹੁੰਦਾ ਹੈ ਵੀ ਕੁੜੀ ਨੂੰ ਕੰਮ ਤੋਂ ਜਾ ਕੇ ਕੰਮ ਤੇ ਜਾਂਦੀ ਹੈ ਮੰਨ ਲਓ ਘਰੇ ਵੀ ਕੰਮ ਤੇ ਹੀ ਹੁੰਦੀ ਹੈ ਫਿਰ ਕੰਮ ਤੋਂ ਆ ਕੇ ਕੰਮ ਤੇ ਆਉਂਦੀ ਹੈ ਫਿਰ ਕਿੰਨਾ ਮੁਸ਼ਕਲ ਲੱਗਦਾ ਦਿਨ ਪਰ ਰਾਤ ਸਾਨੂੰ ਇੱਕ ਤੇ ਕੀਤਾ ਹੁੰਦਾ ਸਾਡਾ ਇਹ ਬਸ ਐਦਾ ਹੀ ਆ ਕਿ ਫੈਮਿਲੀ ਨੂੰ ਦੇਖਣਾ ਪੈਂਦਾ ਹੈਗਾ ਕਿ ਆਪਣਾ ਤਾਂ ਕੋਈ ਸੋਚ ਦੀ ਨਹੀਂ ਪਈ ਮੈਂ ਬਸ ਐਦਾ ਹੈ ਕਿ ਮੇਰੇ ਪਾਪਾ ਬਸ ਐਸੇ ਠੀਕ ਰਹਨ ਉਹਨਾਂ ਦੀਆਂ ਦਵਾਈਆਂ ਵਗੈਰਾ ਸਗਾ ਸੈਫਟੀ ਗਰਵੇ ਕਰਦੀਆਂ ਹਰ ਇੱਕ ਜ਼ਰੂਰਤਮੰਦ ਚੀਜ਼ ਦਾ ਪੂਰੀਆਂ ਕਰ ਸਕਾਏ ਕੁੜੀ ਚਾਹੇ ਉਹਦੀ ਉਮਰ ਨਿੱਕੀ ਹੋਵੇ ਕੁੜੀ ਤੇ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਉਹ ਮਾਂ ਵੀ ਬਣ ਜਾਂਦੀ ਹੈ ਭੈਣ ਵੀ ਬਣ ਜਾਂਦੀ ਹੈ ਹਨਾ ਤੇ ਜੇ ਜੋ ਕੁਝ ਉਹਨੂੰ ਬਣਾ ਦਿਓ ਬਣ ਜਾਂਦੀ ਹੈ ਇਹ ਕੀ ਹੁੰਦਾ ਕੁੜੀ ਚ ਇੰਨੀ ਕਿਵੇਂ ਉਹਦੇ ਚ ਕਾਬਲੀਅਤ ਕਿੰਨੇ ਦਮ ਇੱਕੀ ਛੋਟੀ ਉਮਰ ਚ ਹੀ ਆ ਜਾਂਦੀ ਹੈ ਬਸ ਇਹ ਦਈ ਹੈ ਕਿ ਹਾਂ ਵੀ ਜਦੋਂ ਕਹਿੰਦੇ ਹੁੰਦੇ ਨੇ ਨਾ ਰੱਬ ਸੱਟ ਮਾਰਦਾ ਹੁੰਦਾ ਤੇ ਪੂਰੀ ਡੂੰਗੀ ਸੱਟ ਮਾਰਦਾ ਹੁੰਦਾ ਜਦੋਂ ਸੱਟਾ ਖਾ ਕੇ ਬੰਦਾ ਸਿਆਣਾ ਹੁੰਦਾ ਹੈ ਤੇ ਬਸ ਉਹੀ ਸੇਮ ਮੇਰੇ ਨਾਲ ਆਇਆ ਹੈ ਪਹਿਲਾਂ ਮੈਂ ਕਾਫੀ ਬਚਪਨ ਵਿੱਚ ਰਹਿੰਦੀ ਹੁੰਦੀ ਸੀ ਜਦੋਂ ਮਦਰ ਦੀ ਡੱਤ ਹੋਈਆ ਤੋਂ ਉਸ ਤੋਂ ਬਾਅਦ ਮੈਨੂੰ ਸਾਰੀਆਂ ਜ਼ਿੰਮੇਵਾਰੀਆਂ ਚੱਕਣੀਆਂ ਤੇ ਜਦੋਂ ਮਾਤਾ ਦੀ ਡੈਥ ਹੁੰਦੀ ਹੈ ਤੇ ਅਚਾਨਕ ਤੁਹਾਡੀ ਜ਼ਿੰਦਗੀ 'ਚ ਕੀ ਬਦਲਾਅ ਲੱਗਦਾ ਬਹੁਤ ਬਦਲਾਅ ਆਇਆ ਸੀਗਾ ਇਹ ਕੋਈ ਸਮਝ ਹੀ ਨਹੀਂ ਆ ਰਿਹਾ ਸੀਗਾ ਵੀ ਘਰ ਦੀ ਸਟਾਰਟਿੰਗ ਕਿਵੇਂ ਕਰੂੰਗੀ ਤੇ ਮੈਨੂੰ ਕੀ ਘਰ ਦੇ ਜੋ ਵੀ ਪਰਨ ਜ਼ਰੂਰਤਮੰਦੀਆਂ ਚੀਜ਼ਾਂ ਹੁੰਦਾ ਉਹ ਘਰ ਕਿਵੇਂ ਲੈ ਕੇ ਆਵਾਂਗੀ ਕਾਫੀ ਪ੍ਰੋਬਲਮਸ ਆਈਆਂ ਸੀ ਮੈਨਾਂ ਵੀ ਕਿਉਂਕਿ ਘਰ ਸੰਭਾਲਣਾ ਨਹੀਂ ਪੱਲਾ ਆਉਂਦਾ ਸੀ ਜਿਆ ਤੇ ਜਿਵੇਂ ਜਉਂ ਅਕਲ ਆਈ ਆਈ ਸਿੱਖਿਆ ਸਾਰਾ ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਹਾਡੇ ਮਦਰ ਦੀ ਡੈਥ ਹੋ ਜਾਂਦੀ ਹੈ ਮੈਂ ਹੋ ਗਈ 19 ਵੀਕ ਸਾਲ ਦੀ ਹੋ ਗਈ ਤੇ 19-20 ਸਾਲ ਤੋ ਜਦੋਂ ਮਾਂ ਤਾਂ ਕੁੜੀ ਨੂੰ ਕਹਿੰਦੇ ਵੀ ਜਮਾ ਇੱਕ ਰਾਜਕੁਮਾਰੀ ਵਰ ਨੂੰ ਰੱਖਦੀ ਹੁੰਦੀ ਐ ਨਾ ਵੀ ਹੱਥ ਵੀ ਨਹੀਂ ਕਿਸੇ ਚੀਜ਼ ਨੂੰ ਲਾਉਂਦੀ ਜਿੰਦੀ ਇੱਕੇ ਦਮ ਫਿਰ ਜ਼ਿੰਦਗੀ ਬਦਲਾ ਆ ਜਾਣਾ ਮੁਸ਼ਕਲ ਆਈ ਪਈ ਬਹੁਤ ਮੁਸ਼ਕਲ ਆਈਆਂ ਸੀ ਇਹ ਜੋ ਤੁਹਾਨੂੰ ਪਹਿਲਾਂ ਦੱਸ ਕੇ ਡੈਸ ਵੇ ਮੈਨੂੰ ਕਿ ਪਹਿਲਾਂ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਆ ਵੀ ਕਿੱਦਾਂ ਮੈਂ ਕਰੂੰਗੀ ਹੈਂਡਲ ਕਿਵੇਂ ਹੋਊਗਾ ਮੇਰੇ ਤੋਂ ਸਭ ਕੁਝ ਫਿਰ ਮੈਨੂੰ ਕਿਸੇ ਨੇ ਕਿਹਾ ਸੀ ਯਾ ਵੀ ਹਾਂ ਤੁਸੀਂ ਕੈਨੇਡੀਅਨ ਪੀਜ਼ਾ ਤੇ ਲੱਗ ਜਾਓ ਉੱਥੇ ਤੁਸੀਂ ਕਿਚਨ ਦਾ ਕੰਮ ਕਰਨਾ ਹੈ ਉਦੋਂ ਮੈਨੂੰ 5000 ਦੇ ਵਿੱਚ ਸੈਲਰੀ ਚ ਲਗਾ ਦਿੰਦੇ ਤਾਂ ਕਿ ਉੱਥੇ ਮੈਂ ਫਿਰ ਲੱਗੀ ਉਹਨਾਂ ਨੇ ਵੀ ਮੈਨੂੰ ਕਿਚਨ ਦੇ ਵਿੱਚ ਪ੍ਰੋਪਰ ਨਹੀਂ ਕੰਮ ਸਿਖਾ ਦਿੱਤਾ ਸੀਗਾ ਨੋਰਮਲ ਨੋਰਮਲ ਜਿਹਾ ਸਿਖਾ ਦਿੱਤਾ ਸੀਗਾ ਵੀ ਹਾਂ ਜੀ ਵੀ ਆ ਤੁਹਾਡੇ ਸਾਹਮਣੇ ਆ ਚੀਜ਼ਾਂ ਪਈਆਂ ਆ ਚੀਜ਼ ਦਾ ਇਹ ਨਾਮ ਹੈਗਾ ਬਾਕੀ ਆਪਣੇ ਦਿਮਾਗ ਨਾਲ ਹੁੰਦਾ ਵੀ ਬੰਦਾ ਕਿੱਦਾਂ ਕੰਮ ਜਲਦੀ ਸਿੱਖ ਪਾਂਦਾ ਜੀ ਜਦੋਂ ਹੁਣ ਸਾਰਾ ਕੰਮ ਸਾਰੀ ਜ਼ਿੰਮੇਵਾਰੀ ਆਉਂਦੀ ਹੈ ਮਾਂ ਦੀ ਯਾਦ ਆਉਂਦੀ ਹੈ ਬਹੁਤ ਯਾਦ ਆਉਂਦੀ ਹੈ ਮਾਂ ਦੇ ਤਾਂ ਹਰ ਟਾਈਮ ਯਾਦ ਹੀ ਰਹਿੰਦੀ ਹੈ ਇਹ ਇੱਕ ਹੁਣ ਉਹਨਾਂ ਨੂੰ ਬਸ ਭਲਾ ਨਹੀਂ ਪਾ ਰਹੀ ਹੈ ਗਈ ਹੈ ਪਰ ਹੱਦਮ ਨਾਲ ਇਦਾਂ ਮਹਿਸੂਸ ਕਰ ਲੈਂਦਾ ਵੀ ਹਾਂ ਵੀ ਉਹ ਮੇਰੇ ਨਾਲ ਆ ਮੈਨੂੰ ਬlesing ਦੇ ਰਹੀ ਹੈ ਉਹ ਪੂਰੀ ਮਾਂ ਕਿਤੇ ਜਾਂਦੀ ਨਹੀਂ ਮਾਂ ਕਿਤੇ ਨਹੀਂ ਜਾਂਦੀ ਹੁਣ ਪੂਰਾ ਨਾਲ ਮਨ ਜਦੋਂ ਆਨੇ ਆ ਉਹਦਾ ਨਾਮ ਲੈ ਕੇ ਆਈਦਾ ਦੁਕਾਨ ਓਪਨ ਕਰਦੀ ਤਾਂ ਵੀ ਉਹਦਾ ਨਾਮ ਲਈਦਾ ਇਹਦਾ ਮਹਿਸੂਸ ਕਰੀਦਾ ਵੀ ਉਹ ਮੇਰੇ ਨਾਲ ਹੀ ਹੈ ਜਦੋਂ ਕੁੜੀ ਕੰਮ ਕਰਦੀ ਹੈ ਤੇ ਫਿਰ ਪਿਓ ਨੂੰ ਨਾ ਲੋਕ ਆਂਡੀ ਗਵੰਡੀ ਵੀ ਐਂ ਕਹ ਲੈ ਦੇ ਲਾ ਤੂੰ ਕੁਤਰ ਲਈ ਬਠੀ ਇਹਦਾ ਵਿਆਹ ਕਰ ਦੇ ਤੂੰ ਪਰ ਐਂ ਕਰ ਉਹ ਕਰ ਇਹ ਚੀਜ਼ਾਂ ਨਹੀਂ ਆਈਆਂ ਹਾਂਜੀ ਆਈਆਂ ਸੀ ਆਈ ਮਨੋਤ ਚਾਹ ਆਪੇ ਕਈ ਵਾਰ ਮਨੋਤ 10 ਤੋਂ 11 ਵਜੇ ਜਾਂਦੇ ਹੁੰਦੇ ਸੀ ਫਿਰ ਮੈਂ ਘਰੇ ਆ ਕੇ ਵੀ ਕਰਨਾ ਪਾਪਾ ਵਿਚਾਰੇ ਕਈ ਵਾਰ ਫਿਰ ਵਿਚਾਰੇ ਆਣਾ ਕੰਮ ਦੇ ਵਿਚਾਲੇ ਆਣਾ ਦਵਾਈ ਦੇ ਕੇ ਰੋ ਟਿੱਕਾ ਕੇ ਦੇ ਕੇ ਫੇਰ ਚੱਲ ਜਾਣਾ ਤਾਂ ਮੁਸ਼ਕਲਾਂ ਆਈਆਂ ਸੀ ਅੰਡਗੰਡ ਵੀ ਕਹਿੰਦੇ ਸੀ ਜਾਂ ਤੇ ਵਿਆਹ ਕਰ ਦੋ ਵੀ ਪਾਪਾ ਬਿਮਾਰ ਰਹਿੰਦੇ ਆ ਮਦਦ ਹੈ ਨਹੀਂ ਗਈ ਤੇ ਕਾਫੀ ਕਈ ਵਾਰ ਮੈਨੂੰ ਉੱਥੇ ਕਈ ਵਾਰ ਮੁੰਡਾ ਵੀ ਘਰੇ ਛੱਡਣ ਆ ਜਾਂਦਾ ਸੀ ਅਗਲਾ ਕਹਿੰਦੇ ਮੈਂ ਅੱਜ ਰਾਤ ਨੂੰ ਕਿਉਂ ਕੁੜੀ ਨੂੰ ਛੱਡਣ ਆ ਰਿਹਾ ਵਾਏ ਆਪਾਂ ਮੇਰੇ ਬੱਸ ਇਹੀ ਕਹਿੰਦੇ ਸੀਗੇ ਵੀ ਇਹ ਮੇਰਾ ਮੁੰਡਾ ਏ ਤੇ ਮੁੰਡਿਆਂ ਦੇ ਵਿੱਚ ਕੰਮ ਕਰਦੀ ਏ ਤੇ ਮੇਰਾ ਮੁੰਡਾ ਹੀ ਰਹੂਗਾ ਏ ਪਿਓ ਦੇ ਹੌਸਲੇ ਨੇ ਬਹੁਤ ਜ਼ਿੰਦਗੀ ਨੂੰ ਮਜ਼ਬੂਤ ਕੀਤਾ ਹਾਂਜੀ ਪਿਓ ਦਾ ਹੌਸਲਾ ਕਾਫੀ ਹੁਣ ਵੀ ਪੂਰਾ ਮੈਨੇਜ ਕਿ ਸਪੋਰਟ ਦੇ ਵਿੱਚ ਹੈ ਪਾਪਾ ਮੇਰੇ ਹਾਂ ਹਾਂ ਮੈਨੂੰ ਪ੍ਰਾਊਡ ਹੈ ਤੇਰੇ ਤੇ ਵੀ ਹਾਂ ਤੂੰ ਇਹ ਚੀਜ਼ ਕਰ ਪਾਵੇਂਗੀ ਤੇ ਛੋਟਾ ਜਿਹਾ ਸੈਟਅਪ ਤੋਂ ਮੈਨੂੰ ਉਮੀਦ ਹੈ ਕਿ ਤੂੰ ਵੱਡਾ ਸੈਟਅਪ ਕਰਕੇ ਦੇਵੇਂਗੀ ਮੈਨੂੰ ਹਾਂ ਡਰ ਨਹੀਂ ਲੱਗਿਆ ਕਿ ਕੁੜੀ ਹੋਣ ਦੇ ਨਾਤੇ ਵੀ ਮੈਂ ਪੈਸੇ ਵੀ ਨਾ ਕਿਤੇ ਉਧਾਰੇ ਲੈ ਰਹੀ ਆ ਕਿਤੇ ਮੇਰਾ ਇਨਵੈਸਟਮੈਂਟ ਉਹ ਨਾ ਹੋ ਜੇ ਇਹ ਡਰ ਲੱਗਿਆ ਸੀ ਉਧਾਰ ਤੋਂ ਬਹੁਤ ਲੱਗਿਆ ਸੀ ਜੀ ਸਾਰੀ ਹਾਂ ਵੀ ਉਧਾਰ ਪੈਸੇ ਬਾਅਦ ਵਿੱਚ ਮਨ ਲੋਕ ਕਿ ਮੇਰੇ ਨਾਲ ਲਾਸ ਹੋ ਗਿਆ ਹੂੰ ਫਿਰ ਮੈਂ ਉਧਾਰ ਪੈਸੇ ਕਿਵੇਂ ਚੁਕਾ ਪਾਉਂਗੀ ਕਿਉਂਕਿ ਮੇਰੇ ਪਹਿਲਾ ਜਿਹੜੀ ਮੈਂ ਨੌਕਰੀਆਂ ਸੀ ਉਹ ਮੇਰੇ ਤੋਂ ਛੁੱਟ ਗਈਆਂ ਹੂੰ ਤੇ ਡਰ ਤਾਂ ਕਾਫੀ ਲੱਗਾ ਸੀਗਾ ਮੈਨੂੰ ਪਰ ਹੁਣ ਲੋਕਾਂ ਦਾ ਰਿਸਪੌਂਸ ਕੀ ਹੈ ਮੇਰਾ ਰਿਸਪੌਂਸ ਬਾ ਮਿਲ ਰਿਹਾ ਹੈ ਕਿਉਂਕਿ ਮੇਰੇ ਟੇਸਟ ਬਹੁਤ ਵਧੀਆ ਨਾਲ ਸਦਕਿਉਂ ਕੀ ਆਮ ਦੇ ਕੇ ਹੈ ਕਾਫੇ ਆ ਦੇ ਵਿੱਚ ਰੈਡੀਮੇਡ ਸੋਸ ਆ ਹੀ ਯੂਜ਼ ਕਰਦੇ ਆ ਮੈਂ ਆਪਣੇ ਖੁਦ ਦਾ ਹੀ ਯੂਜ਼ ਕਰਦੀ ਆ ਡੋਮੀਨੋਸ ਤੇ ਚਲ ਜਾਓ ਉੱਥੇ ਜਿਹੜਾ ਬੇਸ ਆਈ ਉਹ ਮੈਨੇ ਕਿ ਰੈਡੀਮੇਡ ਮਿਲਦਾ ਪਰ ਇੱਥੇ ਮੇਰੇ ਕੋਲ ਆਪਦਾ ਬੇਸ ਹੈ ਹੂੰ ਕੁੜੀ ਹੋਣ ਦੇ ਨਾਤੇ ਜ਼ਿੰਦਗੀ ਕੀ ਲੱਗਦੀ ਹੈ ਵੀ ਜ਼ਿੰਦਗੀ ਨੂੰ ਜੇ ਥੋੜੀ ਨਜ਼ਰ ਚ ਡਿਫਾਈਨ ਕੀਤਾ ਜਬ ਇੱਕ ਕੁੜੀ ਦੀ ਜ਼ਿੰਦਗੀ ਦੀ ਗੱਲ ਹੈ ਕੁੜੀ ਦੀ ਜ਼ਿੰਦਗੀ ਤਾਂ ਵੈਸੇ ਮੁਸ਼ਕਲਾਂ ਚ ਆ ਪਰ ਅਗਰ ਵੀ ਮੁਸ਼ਕਲਾ ਪਾ ਦੂਰ ਕਰਾਂਗੇ ਉਹਨਾਂ ਨਾਲ ਲੜਾਂਗੇ ਤਾਂ ਆਸਾਨੀ ਹੈ ਜਿੰਦਗੀ ਹੁਣ ਮੇਰਾ ਸਟਰਗਲ ਚੱਲ ਰਿਹਾ ਹੈ ਸਕਸੈਸ ਤਾਂ ਮੇ ਹਲੇ ਹੋਣਾ ਇਹ ਤੁਹਾਡੇ ਸਾਰਿਆਂ ਦੀ سپورਟ ਨਾਲ ਸਕਸੈਸ ਹੋਣਾ ਹੈ ਕੁੜੀ ਨੂੰ ਸਟਰਗਲ ਕਰਨਾ ਵੀ ਮੁਸ਼ਕਲ ਹੈ ਕਿਉਂਕਿ ਸਾਡਾ ਸਮਾਜ ਕੁੜੀ ਨੂੰ ਤਾਂ ਅੱਗੇ ਵੱਧਦੀ ਦੇਖਣਾ ਨਹੀਂ ਚਾਹੁੰਦਾ ਤੇ ਰਾਹ ਹੈ ਨਾ ਰੋੜੇ ੜਕਾਉਂਦੇ ਹੀ ਰਹਿੰਦੇ ਥੋੜੇ ਕਿੰਨੇ ਕਾਏ ਆ ਰੋੜੇ ੜਕਾਉਂਦੇ ਮੇਰੇ ਕਾਫੀ ਰੋੜੇ ਆਏ ਸੀਗੇ ਕੱਦਦੇ ਸੀਗੇ ਵੀ ਵੱਡ ਕੁੜੀ ਹੈਗੀ ਆ ਦਾ ਵਿਆਹ ਕਰ ਦੋ ਘਰੇ ਜਾ ਕੇ ਚੱਲ ਜ਼ਿੰਮੇਵਾਰੀ ਸਾਂਭ ਲੂਗੀ ਪਾਪਾ ਦੇ ਸਿਰ ਤੋਂ ਭਾਰ ਉਤਰ ਜੂਆ ਹੀ ਉਹ ਸਾਰਾ ਇਹ ਮੁਸ਼ਕਲ ਆ ਮੇਰੇ ਆਈਆਂ ਸੀ ਜੀ ਕੁੜੀ ਨੂੰ ਜਿਹੜੇ ਭਾਰ ਕਹਿੰਦੇ ਪਰ ਤੁਸੀਂ ਤਾਂ ਕੁੜੀ ਨੇ ਭਾਰ ਹੀ ਚੱਕ ਲਿਆ ਸਰ ਉਹ ਕਹਿੰਦੇ ਨਹੀਂ ਕੁੜੀ ਭਾਰ ਹੈ ਹਾਂਜੀ ਤਾਂ ਫਿਰ ਮੈਂ ਮੂੰਹ ਬੰਦ ਕੀਤੇ ਆ ਨਾ ਲੋਕਾਂ ਦੇ ਵੀ ਹਾਂਜੀ ਮੈਂ ਇਹ ਵੀ ਭਾਰ ਸਮਝਦੇ ਆ ਜਿਹੜੇ ਲੋਕੜੀਆਂ ਨੂੰ ਤਾਂ ਵੀ ਮੈਂ ਉਹਨਾਂ ਦੇ ਮੂੰਹ ਬੰਦ ਕਰਨਾ ਚਾਹੁੰਦੀ ਆ ਕਿ ਵੀ ਹਾਂ ਵੀ ਤੁਸੀਂ ਗਲਤ ਸੋਚ ਰੱਖਦੇ ਹੋ ਕਿ ਕੁੜੀਆਂ ਭਾਣੀਆਂ ਨਹੀਂ ਆ ਭਾਰ ਚੱਕਣ ਵਾਲੀਆਂ ਹੁੰਦੀਆਂ ਆ ਮੈਨੂੰ ਲੱਗਦਾ ਜਿੰਨਾ ਸਟਰੋਂਗਲੀ ਕੁੜੀ ਭਾਰ ਚੱਕ ਸਕਦੀ ਉਹਨਾਂ ਕੋਈ ਚੱਕ ਨਹੀਂ ਸਕਦਾ। ਕੋਈ ਨਹੀਂ ਚੱਕਦਾ। ਮੁੰਡਾ ਤਾਂ ਜਲਦੀ ਮੁੰਡਾ ਤਾਂ ਅੱਜ ਕੱਲ ਤਾਂ ਜ਼ਿਆਦਾਤਰ ਤਾਂ ਨਸ਼ਿਆਂ ਦੇ ਵਿੱਚ ਹੈ ਗਿਆ ਇਹ ਘਰ ਦੇ ਵਿੱਚ ਘਟ ਜਾਂਦੇ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾਗਾ ਇਹ ਇਹ ਘਰ ਦੇ ਵਿੱਚ ਕੀ ਪ੍ਰੋਬਲਮ ਹੈ ਚੱਲੀ ਜਾਂਦੀ ਹੈ ਕੁੜੀ ਨੂੰ ਐਕਚੁਅਲੀ ਹਰ ਟਾਈਮ ਪਤਾ ਹੁੰਦਾ ਹੈ ਜੀ ਹਾਂ ਮੇਰੇ ਘਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਆ ਮੈਨੂੰ ਕਿਵੇਂ ਹੈਂਡਲ ਕਰਾਂ। ਕੁੜੀ ਨੂੰ ਇੱਕ ਬਿਜ਼ਨਸ ਔਮਨ ਦੇ ਤੌਰ ਤੇ ਦੇਖਣਾ ਵੀ ਅਜੇ ਤੱਕ ਸਾਡੇ ਸਮਾਜ ਨੇ ਸਿੱਖਿਆ ਨਹੀਂ। ਹਾਂਜੀ ਕੁੜੀ ਨੂੰ ਇੱਕ ਸਕਸੈਸਫੁਲ ਔਰ ਕੁੜੀ ਦੇ ਤੌਰ ਤੇ ਦੇਖਣਾ ਵੀ ਸਮਾਜ ਨੇ ਸਿੱਖਿਆ ਜਦੋਂ ੁੱਡੂ ਨਜ਼ਰੀਆ ਜਦੋਂ ਕੋਈ ਲੋਕ ਦੇਖਦਾ ਜਾਂ ਅਸੀਂ ਦੇਖ ਰਹੇ ਹਾਂ ਦਰਸ਼ਕ ਦੇਖ ਰਹੇ ਹੈ ਤਾਂ ਤੁਹਾਨੂੰ ਕੁੜੀ ਨੂੰ ਇੱਕ ਬਿਜ਼ਨਸ ਔਮੈਨ ਦੇ ਤੌਰ ਤੇ ਦੇਖਾਂਗੇ ਪਰ ਕੀ ਸਮਾਜ ਓਵੇਂ ਦੇਖਦਾ ਦੁਨੀਆ ਓਵੇਂ ਦੇਖਦੀ ਹੈ ਦੁਨੀਆ ਤਾਂ ਨਹੀਂ ਓਵੇਂ ਦੇਖਦੀ ਹੈਗੇ ਅਗਲਾ ਕਹਿੰਦਾ ਹੈਗਾਗਾ ਕਿੱਤੋਂ ਇਹਨਾਂ ਕਰ ਲੇਗੀ ਇਹ ਕਿਤੇ ਨਾ ਕਿਤੇ ਜਾ ਕੇ ਤਾਂ ਕਿਸੇ ਬੰਦੇ ਦੇ ਸਾਰੇ ਲੋਡ ਪੈਂਦੀ ਆ ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਹਾਂ ਮੈਂ ਕਿਸੇ ਦਾ ਡਿਪੈਂਡਰ ਰਵਾਂ ਇਹ ਆਪ ਦਾ ਜੋ ਵੀ ਭਾਰ ਹੈ ਘਰ ਦਾ ਭਾਰ ਹੈ ਸਾਰੇ ਚੀਜ਼ਵੇਂ ਮੈਂ ਆਪ ਹੀ ਸੰਭਾਲਾਂ ਸਕੂ ਕੁੜੀ ਨੂੰ ਕੰਮ ਕਰਨ ਦਾ ਕੋਈ ਦਿੱਕਤ ਨਹੀਂ ਕੁੜੀ ਨੂੰ ਜਦੋਂ ਕੰਮ ਕਰਦੀ ਆ ਤਾਂ ਉਦੋਂ ਸਭ ਤੋਂ ਵੱਡੀ ਦਿੱਕਤ ਆਉਂਦੀ ਆ ਜਿਹੜੇ ਉਹਦੇ ਕੋਲੇ ਮੁੰਡੇ ਆਉਂਦੇ ਆ ਉਹ ਕਈ ਵਾਰੀ ਕੁੜੀਆਂ ਦੇ ਨਾਲ ਬਦਤਮੀਜ਼ੀ ਵੀ ਕਰਦੇ ਆ। ਹਾਂਜੀ। ਤੁਸੀਂ ਉੱਥੇ ਕੰਮ ਕਰਦੇ ਰਹੇ ਹੋਗੇ ਤੁਹਾਡੇ ਨਾਲ ਹੋਇਆ ਹੋਊਗਾ। ਇੱਥੇ ਵੀ ਜਾਂ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ? ਸਮੱਸਿਆ ਤਾਂ ਆਉਂਦੀਆਂ ਹੀ ਪਰ ਆਪਾਂ ਮੁੰਡਿਆਂ ਵਾਂਗੂੰ ਤਾਂ ਜਦੋਂ ਕਰਦੇ ਆ ਨੀ ਮੁੰਡਾ ਸਮਝਿਆ ਹੈਗਾ ਉਹਨਾਂ ਨੂੰ ਮੁੰਡਿਆਂ ਹੁੰਦੇ ਬਣ ਕੇ ਦਿਖਾ ਦੇ ਦਿਆ ਹੈਗਾ ਵਾ। ਹੈਂਡਲ ਕਰੀਦਾ ਸਭ ਕੁਝ। ਹੂੰ। ਪਰ ਸਮਝਦੇ ਨਹੀਂ ਲੋਕ ਹਨਾ ਹੀ ਫਿਰ ਵੀ ਆਪਾਂ ਸਮਝਾਈਦਾ ਹੈਗਾਗਾ। ਹੂੰ। ਇੱਕ ਵਾਰੀ ਹੈਂਡਲ ਤਾਂ ਕਰਨਾ ਪੈਂਦਾ ਹੀ ਆ ਸਭ ਕੁਝ ਇਹ। ਨਹੀਂ ਹੈਂਡਲ ਕਿਵੇਂ ਕਰ ਦੂੰ ਜੱਟ ਜੁੱਟ ਦਿੰਨੇ ਕੋ। ਨਾ ਇਹ ਲੋੜੀਤ ਲੜਾਈ ਵਾਲੇ ਤਾਂ ਛਾ ਰਹੀ ਆ ਪੂਰੇ ਕੰਗਨ ਨਹੀਂ ਦੇਦਾ ਕਿਸੇ ਨੂੰ ਜਦੋਂ ਕਰਦੇ ਨਾਲ ਸਮਝਿਆ ਹੀ ਮੁੰਡਾ ਉਹ ਕਹਿੰਦੇ ਕਿਸੇ ਨੂੰ ਖੰਗਨ ਨਹੀਂ ਦੇਣਾ ਆਪਾਂ ਸੇ ਨਹੀਂ ਕੁੜੀ ਨੂੰ ਰਹਿਣਾ ਹੀ ਹੈ ਚਾਹੀਦਾ ਮੈਂ ਵੀ ਇਹੀ ਕਹਿੰਨਾ ਹਮੇਸ਼ਾ ਸਾਰੀਆਂ ਕੁੜੀਆਂ ਨੂੰ ਕਹਿੰਨਾ ਵੀ ਤੁਸੀਂ ਕਿਸੇ ਨੂੰ ਤੁਸੀਂ ਕਿਸੇ ਤੋਂ ਘੱਟ ਨਹੀਂ ਹੈ ਤੇ ਤੁਸੀਂ ਐਸੇ ਤਰੀਕੇ ਦੇ ਨਾਲ ਹੀ ਆਪਦੇ ਆਪ ਨੂੰ ਸਟਰੋਂਗ ਸਮਝ ਕੇ ਇਹ ਰੋ ਇਹ ਵੀ ਇਹ ਵੀ ਸਾਡੇ ਲਈ ਇੱਕ ਸ਼ਰਮਨਾਕ ਗੱਲ ਹੈ ਵੀ ਕੁੜੀ ਇਹ ਕਦੇ ਵੀ ਮੈਨੂੰ ਮੁੰਡੇ ਮੁੰਡਿਆਂ ਵਾਂਗੂ ਸਮਝਦੇ ਆ ਇਹ ਹੋਣਾ ਹੀ ਨਹੀਂ ਚਾਹੀਦਾ ਕੁੜੀ ਨੂੰ ਕੁੜੀ ਵਾਂਗੂ ਸਮਝੋ ਕੁੜੀ 'ਚ ਕਿਹੜਾ ਕੁਛ ਘੱਟ ਹੈ ਹਾਂਜੀ ਮੁਸ਼ਕਲਾਂ ਨੂੰ ਫੇਸ ਕਰਨ ਦੀ ਤਾਕਤ ਦਿੰਦੀ ਏ ਕੁੜੀ ਨਵਦੀਪ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ ਤੁਸੀਂ ਜ਼ਰੂਰ ਕਮੈਂਟ ਬਾਕਸ 'ਚ ਆਪਣੀ رائے ਜ਼ਰੂਰ ਸ਼ੇਅਰ ਕਰਿਓ ਜੇ ਤੇ ਇਹੋ ਜੀਆਂ ਕੁੜੀਆਂ ਨੂੰ ਤੁਸੀਂ ਸਪੋਰਟ ਵੀ ਵੱਧ ਕਰਿਆ ਕਰੋ ਤੁਸੀਂ ਜਿਹੜੇ ਹੋ ਵੋਕਲ ਜਗਮੀਤ ਦੇ ਨਾਲ ਬਹੁਤ ਬਹੁਤ ਧੰਨਵਾਦ ਤੇ ਨਵਦੀਪ ਤੁਸੀਂ ਤੁਹਾਡਾ ਬਹੁਤ ਲਾ ਟਾਈਮ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਥੈਂਕ ਯੂ